ਅੱਧੀ ਰਾਤ ਮੁਲਾਜ਼ਮ ਚਿੱਟਾ ਲਾਉਂਦਾ ਤੁਹਾਡੇ ਘਰੋਂ ਫੜਿਆ ਗਿਆ ਵਾ ਤੇ ਤੇਰੇ ਘਰੋਂ ਫੜਿਆ ਗਿਆ ਵਾ। ਉਹ ਕਹਿਣ ਨਹੀਂ ਡਿਆ ਮੇਰਾ ਫੋਨ ਇੱਥੇ ਆ।
ਵੀਡੀਓ ਬਣਾਉਂਦਾ ਮਾਤਾ, ਗੱਲ ਨਾ ਪਵੇ ਕੋਈ, ਧਿਆਨ ਰੱਖੀਂ ਹੁਣ। ਉੱਤੇ ਕਰ ਮਾਤਾ, ਕੈਮਰਾ ਫੜ।
ਫੜੇ ਕੁੱਟਿਆ ਵੀ ਉਹ। ਚੱਲ ਇੱਧਰ ਆ, ਇੱਧਰ ਆ, ਇੱਧਰ ਆ।
ਆ ਮੁਲਾਜ਼ਮ ਹੀ ਸਮਾਨ ਪੀਂਦਾ ਫੜਿਆ ਈ ਮਾਤਾ, ਮੁਲਾਜ਼ਮ ਹੀ ਸਮਾਨ ਪੀਂਦਾ ਫੜਿਆ ਈ, ਸਮਾਨ ਪੀਂਦਾ ਫੜਿਆ ਮਾਤਾ, ਹੁਣੇ ਹੀ ਫੜਿਆ ਹਲੇ, ਹੁਣੇ ਹੀ।
ਇਹਦੀ ਵੀਡੀਓ ਬਣਾ।
ਇਹਦੀ ਮਾਤਾ ਵੀਡੀਓ ਬਣਾ ਪਹਿਲੇ। ਪੱਟੀ ਪਾ।
ਸਮਾਨ ਲਾਂਦਾ ਫੜਿਆ ਈ, ਸਮਾਨ ਲਾਂਦਾ ਫੜਿਆ ਈ।
ਅੱਗੋਂ ਨਿਕਲ।
ਮਾਤਾ ਫਲੈਸ਼ ਲਗਾ, ਮਾਤਾ ਫਲੈਸ਼ ਲਗਾ, ਮਾਤਾ ਫਲੈਸ਼ ਲਗਾ।
ਬਹਿ, ਬਹਿ, ਪੁੰਜੇ ਬਹਿ।
ਚੱਲ ਇੱਧਰ, ਇੱਥੇ, ਇੱਥੇ, ਇੱਥੇ ਸੜਕ ਤੇ ਲੈ, ਸੜਕ ਤੇ।
ਛੱਡ ਦੇ, ਛੱਡ ਦੇ, ਅੱਗੋਂ ਛੱਡ, ਅੱਗੋਂ ਛੱਡ।
ਸੜਕ ਤੇ ਲਿਆ, ਇੱਥੇ ਲਿਆ ਮਾਤਾ। ਓਏ, ਹੱਥ ਛੱਡ ਦੇ, ਹੱਥ ਛੱਡ ਦੇ, ਹੱਥ ਛੱਡ ਦੇ।
ਕਿੱਥੇ, ਕਿੱਥੇ, ਕਿੱਥੇ ਬਹਿ ਗਈ?
ਇਹਨੂੰ ਸਮਾਨ ਲਾਂਦੇ ਫੜੇ।
ਓਏ ਚੱਲ, ਨਹੀਂ ਸੁਣਦੇ। ਪਾਣੀ ਮਾਰਾ, ਪਾਣੀ ਸੁੱਟ ਯਾਰ।
ਮੇਰੀ ਜਾਨ।
ਹੁਣ ਦੀ ਪਾਣੀ
ਬੜੀ ਜਿੱਦਾਂ ਗਲਤ ਹੋ ਰਿਹਾ, ਸਰਕਾਰੀ ਵਰਦੀ ਪਾ ਕੇ।
ਰੱਜਿਆ ਤੂੰ ਹੈਗਾ ਏ, ਤੂੰ ਵਰਦੀ ਪਾਈ ਆ, ਵਰਦੀ ਤੂੰ ਉੱਤੋਂ ਪਾਈ ਆ, ਤੈਨੂੰ ਸ਼ਰਮ ਨਹੀਂ ਹੈਗੀ?
ਫੋਨ ਕਰ, ਫੋਨ ਕਰ, ਚੌਂਕੀ ਫੋਨ ਕਰ। ਚੌਂਕੀ ਫੋਨ ਕਰ। ਕਰ ਚੌਂਕੀ ਫੋਨ।
ਠਹਿਰ ਜਾ, ਠਹਿਰ।
ਫੋਨ ਨੰਬਰ ਫੋਨ, ਮੇਰਾ ਫੋਨ ਉੱਪਰ ਹੈ।
ਠਹਿਰ, ਠਹਿਰ, ਮੈਂ ਕਰਦੀ, ਹੁਣੇ ਕਰਦੀ।
ਘਰ ਵੀ ਲੈ ਕੇ ਜਾਵਾਂਗਾ ਜਿਹੜੇ ਨੂੰ।
ਨਾ ਕੀ
ਲੋਕੀ ਕਹਿੰਦੇ ਸੀ ਆਹ ਸਮਾਨ ਵੇਚਦੇ, ਪਰ ਅਸੀਂ ਨਹੀਂ ਵੇਚਦੇ, ਆਣ ਕੇ ਵੇਚਦੇ।
ਇਹ ਨਾਲ ਵਕਾਉਂਦੇ ਵੀ ਆ।
ਹਾਂ।
ਵਕਾਉਂਦੇ ਵੀ ਆ।
ਜਲੀਲ ਕਰਦੇ।
ਜਲੀਲ ਕਰਦੇ ਆ, ਔਰ ਇੰਨੇ ਗੰਦੇ ਆ। ਇਹ ਰੱਖਣੀ ਵੀਡੀਓ।
ਤੁਹਾਨੂੰ ਐਸਐਚਓ ਨੇ ਭੇਜਿਆ।
ਮਾਤਾ ਵੀਡੀਓ ਇੱਥੇ ਹੀ ਆ। ਇੱਥੇ ਹੀ ਆ, ਇੱਥੇ ਹੀ ਆ ਮਾਤਾ ਵੀਡੀਓ।
ਆਈ ਇਹਦੀ ਵੀਡੀਓ।
ਡਿੱਗਦਾ ਫਿਰਨ ਡਿਆ ਵਾ। ਉੱਠਣ ਦੇ ਯਾਰ, ਇਹਨੂੰ ਹੋਸ਼ ਆਣ ਦੇ ਮਾੜਾ ਜਿਹਾ। ਓਏ, ਇਹਨੂੰ ਹੋਸ਼ ਆਣ ਦੇ, ਹੋਸ਼ ਆਣ ਦੇ।
ਪਾਣੀ ਪੂਣੀ ਪਾਓ ਮੂੰਹ ਤੇ, ਪਾਣੀ
ਰਹਿਣ ਦੇ।